ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਦਿੱਲੀ ਤੋਂ ਜਿਹੜੀ ਕਿ ਖਬਰ ਆ ਰਹੀ ਹੈ, ਮਾਮਲਾ ਜਿਹੜਾ ਕਿ ਨੌਜਵਾਨਾਂ ਦੇ ਨਾਲ ਜੁੜਿਆ ਹੋਇਆ ਹੈ। ਦੱਸ ਦਵਾਂ ਕਿ Jawaharlal Nehru University ਦੇ ਵਿੱਚ, ਜੀ ਹਾਂ, JNU ਦੇ ਵਿੱਚ ਇੱਕ ਗੰਭੀਰ ਹੰਗਾਮਾ ਹੋ ਗਿਆ, ਜਿੱਥੇ ਕਿ ਨੌਜਵਾਨਾਂ ਦੇ ਜਿਹੜਾ ਕਿ ਪੁਲਿਸ ਦੇ ਵੱਲੋਂ ਕੁੱਟਿਆ ਗਿਆ ਆ। ਦੱਸਿਆ ਜਾ ਰਿਹਾ ਹੈ ਕਿ ਨਵੀਂ ਦਿੱਲੀ ਸਥਿਤ Jawaharlal Nehru University ਵਿੱਚ ਜਿਹੜਾ ਕਿ ਵਿਦਿਆਰਥੀ ਯੂਨੀਅਨ ਦੇ ਮਾਰਚ ਦੌਰਾਨ ਇੱਕ ਭਾਰੀ ਹੰਗਾਮਾ ਹੋਇਆ ਹੈ। ਇਸ ਦੌਰਾਨ ਵਿਦਿਆਰਥੀ ਜਿਹੜੇ ਕਿ ਜ਼ਖਮੀ ਹੋ ਗਏ ਨੇ। ਵਾਮਪੰਥੀ ਵਿਦਿਆਰਥੀ ਯੂਨੀਅਨ ਦੇ ਆਗੂਆਂ ਵੱਲੋਂ ਦਿੱਲੀ ਪੁਲਿਸ ਅਤੇ ਜਿਹੜਾ ਕਿ ਬਰਬਰਤਾ ਨਾਲ ਮਾਰਪੀਟ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ। ਦੱਸ ਦਵਾਂ ਕਿ ਪੁਲਿਸ ਨੇ ਕਾਰਵਾਈ ਕਰਦਿਆਂ ਵਿਦਿਆਰਥੀ ਯੂਨੀਅਨ ਦੇ ਪ੍ਰਧਾਨ ਨਿਤਿਸ਼ ਕੁਮਾਰ, ਉਪ ਪ੍ਰਧਾਨ ਮਨੀਸ਼ਾ ਤੇ ਜਨਰਲ ਜਿਹੜੇ ਸੈਕਟਰੀ ਸੰਤੇਹਾ ਫਾਤਿਮਾ ਸਮੇਤ ਕੁੱਲ ਅਠਾਈ ਵਿਦਿਆਰਥੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਹਾਲਾਂਕਿ ਹੁਣ ਇਹਨਾਂ ਵਿੱਚੋਂ ਜਿਹੜੇ ਕਿ ਛੇ ਵਿਅਕਤੀ ਉੱਤੇ ਅਧਿਕਾਰਕ ਤੌਰ ਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਦੱਸ ਦਵਾਂ ਕਿ ਐਫ ਆਈ ਆਰ ਹੋਏ ਵਿਦਿਆਰਥੀਆਂ ਦੀ ਜਾਣਕਾਰੀ ਦੀ ਗੱਲ ਕਰੀਏ ਤੇ ਨਿਤਿਸ਼ ਕੁਮਾਰ ਸਿਰਫ ਛੱਬੀ ਸਾਲ ਦੇ ਨੇ ਤੇ ਜ਼ਿਲ੍ਹਾ ਅਰਰੀਆ ਜੋ ਕਿ ਬਿਹਾਰ ਦੇ ਵਿੱਚ ਹੈ ਉਸ ਤੇ ਬਿਲੋਂਗ ਕਰਦੇ ਨੇ। ਉੱਥੇ ਜੇ ਮਨੀਸ਼ਾ ਦੀ ਗੱਲ ਕਰੀਏ ਤਾਂ ਸੋਨੀਪਤ ਦੀ ਰਹਿਣ ਵਾਲੀ ਹੈ। ਮੁੰਤਹਾ ਫਾਤਿਮਾ ਜ਼ਿਲ੍ਹਾ ਪਟਨਾ ਦੀ ਰਹਿਣ ਵਾਲੀ ਹੈ। ਉੱਥੇ ਹੀ ਦੱਸ ਦੇਵਾਂ ਕਿ ਕਈ ਹੋਰ ਜਿਹੜੇ ਕਿ ਵਿਦਿਆਰਥੀ ਹਿਰਾਸਤ ਦੇ ਵਿੱਚ ਲਏ ਗਏ ਨੇ। ਪੁਲਿਸ ਦੇ ਅਨੁਸਾਰ ਦੱਸ ਦੇਵਾਂ ਕਿ ਕਰੀਬ ਸੱਤਰ ਤੋਂ ਅੱਸੀ ਵਿਦਿਆਰਥੀ JNU ਦੇ ਪੱਛਮੀ ਦਰਵਾਜ਼ੇ ਤੇ ਇਕੱਠੇ ਹੋਏ ਸੀ। ਉਹਨਾਂ ਨੇ ਨੈਲਸਨ ਮੰਡੇਲਾ ਮਾਰਗ ਤੇ ਜਾਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਬੈਰੀਕੇਡ ਲਗਾਏ ਗਏ ਸੀ। ਪੁਲਿਸ ਦਾ ਦਾਅਵਾ ਹੈ ਕਿ ਵਿਦਿਆਰਥੀਆਂ ਨੇ ਜਬਰਨ ਬੈਰੀਕੇਡ ਹਟਾਏ, ਪੁਲਿਸ ਨਾਲ ਧੱਕਾ ਮੁੱਕੀ ਕੀਤੀ ਤੇ ਗੰਦੇ ਸ਼ਬਦ ਵਰਤੇ ਨੇ, ਜਿਸ ਕਰਕੇ ਪੁਲਿਸ ਨੇ ਇਸ ਮਾਮਲੇ ਤੇ ਕਾਰਵਾਈ ਕੀਤੀ ਹੈ ਤੇ ਉਹਨਾਂ ਜਿਹੜੇ ਕਿ ਵਿਅਕਤੀ ਸੀ, ਉਹਨਾਂ ਬੱਚਿਆਂ ਨੂੰ ਜਿਹੜਾ ਕਿ ਕਾਰਵਾਈ ਦੇ ਵਿੱਚ ਲਿਆ ਗਿਆ, ਹਿਰਾਸਤ ਦੇ ਵਿੱਚ ਲਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਬੱਚਿਆਂ ਤੇ ਜਿਹੜੀ ਕਿ ਮਾਰਪੀਟ ਕੀਤੀ ਗਈ ਹੈ, ਜਿਸ ਕਰਕੇ ਇਹ ਘਟਨਾ ਨਾਲ ਸੰਬੰਧਿਤ ਕਈ ਜਿਹੜੇ ਕਿ ਵੀਡੀਓਜ਼ ਨੇ ਉਹ ਵੀ social media ਤੇ ਵਾਇਰਲ ਹੋ ਰਹੇ ਨੇ। ਇਸ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਤੁਹਾਨੂੰ ਕੀ ਲੱਗਦਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਚੌਵੀ ਸੱਤ ਪੰਜਾਬ ਤੇ ਮੈਂ ਮਨਪ੍ਰੀਤ ਕੌਰ। ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਦਿੱਲੀ ਤੋਂ ਜਿਹੜੀ ਕਿ ਖਬਰ ਆ ਰਹੀ ਹੈ, ਮਾਮਲਾ ਜਿਹੜਾ ਕਿ ਨੌਜਵਾਨਾਂ ਦੇ ਨਾਲ ਜੁੜਿਆ ਹੋਇਆ ਹੈ। ਦੱਸ ਦਵਾਂ ਕਿ Jawaharlal Nehru University ਦੇ ਵਿੱਚ, ਜੀ ਹਾਂ, JNU ਦੇ ਵਿੱਚ ਇੱਕ ਗੰਭੀਰ ਹੰਗਾਮਾ ਹੋ ਗਿਆ, ਜਿੱਥੇ ਕਿ ਨੌਜਵਾਨਾਂ ਦੇ ਜਿਹੜਾ ਕਿ ਪੁਲਿਸ ਦੇ ਵੱਲੋਂ ਕੁੱਟਿਆ ਗਿਆ ਆ। ਦੱਸਿਆ ਜਾ ਰਿਹਾ ਹੈ ਕਿ ਨਵੀਂ ਦਿੱਲੀ ਸਥਿਤ Jawaharlal Nehru University ਵਿੱਚ ਜਿਹੜਾ ਕਿ ਵਿਦਿਆਰਥੀ ਯੂਨੀਅਨ ਦੇ ਮਾਰਚ ਦੌਰਾਨ ਇੱਕ ਭਾਰੀ ਹੰਗਾਮਾ ਹੋਇਆ ਹੈ। ਇਸ ਦੌਰਾਨ ਵਿਦਿਆਰਥੀ ਜਿਹੜੇ ਕਿ ਜ਼ਖਮੀ ਹੋ ਗਏ ਨੇ। ਵਾਮਪੰਥੀ ਵਿਦਿਆਰਥੀ ਯੂਨੀਅਨ ਦੇ ਆਗੂਆਂ ਵੱਲੋਂ ਦਿੱਲੀ ਪੁਲਿਸ ਅਤੇ ਜਿਹੜਾ ਕਿ ਬਰਬਰਤਾ ਨਾਲ ਮਾਰਪੀਟ ਕਰਨ ਦੇ ਗੰਭੀਰ ਇਲਜ਼ਾਮ ਲਗਾਏ ਗਏ ਨੇ।
ਦੱਸ ਦੇਵਾਂ ਕਿ ਪੁਲਿਸ ਨੇ ਕਾਰਵਾਈ ਕਰਦਿਆਂ ਵਿਦਿਆਰਥੀ ਯੂਨੀਅਨ ਦੇ ਪ੍ਰਧਾਨ ਨਿਤਿਸ਼ ਕੁਮਾਰ, ਉਪ ਪ੍ਰਧਾਨ ਮਨੀਸ਼ਾ ਤੇ ਜਨਰਲ ਜਿਹੜੇ ਸੈਕਟਰੀ ਸੰਤੇਹਾ ਫਾਤਿਮਾ ਸਮੇਤ ਕੁੱਲ ਅਠਾਈ ਵਿਦਿਆਰਥੀਆਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ। ਹਾਲਾਂਕਿ ਹੁਣ ਇਹਨਾਂ ਵਿੱਚੋਂ ਜਿਹੜੇ ਕਿ ਛੇ ਵਿਅਕਤੀ ਉੱਤੇ ਅਧਿਕਾਰਕ ਤੌਰ ਤੇ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ। ਦੱਸ ਦੇਵਾਂ ਕਿ ਐਫ ਆਈ ਆਰ ਹੋਏ ਵਿਦਿਆਰਥੀਆਂ ਦੀ ਜਾਣਕਾਰੀ ਦੀ ਗੱਲ ਕਰੀਏ ਤੇ ਨਿਤਿਸ਼ ਕੁਮਾਰ ਸਿਰਫ ਛੱਬੀ ਸਾਲ ਦੇ ਨੇ ਤੇ ਜ਼ਿਲ੍ਹਾ ਅਰਰੀਆ, ਜੋ ਕਿ ਬਿਹਾਰ ਦੇ ਵਿੱਚ ਹੈ, ਉਸ ਤੇ ਬਿਲੋਂਗ ਕਰਦੇ ਨੇ। ਉੱਥੇ ਜੇ ਮਨੀਸ਼ਾ ਦੀ ਗੱਲ ਕਰੀਏ ਤਾਂ ਸੋਨੀਪਤ ਦੀ ਰਹਿਣ ਵਾਲੀ ਹੈ। ਮੁੰਤਹਾ ਫਾਤਿਮਾ ਜ਼ਿਲ੍ਹਾ ਪਟਨਾ ਦੀ ਰਹਿਣ ਵਾਲੀ ਹੈ। ਉੱਥੇ ਹੀ ਦੱਸ ਦੇਵਾਂ ਕਿ ਕਈ ਹੋਰ ਜਿਹੜੇ ਕਿ ਵਿਦਿਆਰਥੀ ਹਿਰਾਸਤ ਦੇ ਵਿੱਚ ਲਏ ਗਏ ਨੇ। ਪੁਲਿਸ ਦੇ ਅਨੁਸਾਰ ਦੱਸ ਦੇਵਾਂ ਕਿ ਕਰੀਬ ਸੱਤਰ ਤੋਂ ਅੱਸੀ ਵਿਦਿਆਰਥੀ JNU ਦੇ ਪੱਛਮੀ ਦਰਵਾਜ਼ੇ ਤੇ ਇਕੱਠੇ ਹੋਏ ਸੀ। ਉਹਨਾਂ ਨੇ ਨੈਲਸਨ ਮੰਡੇਲਾ ਮਾਰਗ ਤੇ ਜਾਣ ਦੀ ਕੋਸ਼ਿਸ਼ ਕੀਤੀ, ਜਿਸ ਨੂੰ ਰੋਕਣ ਦੇ ਲਈ ਪੁਲਿਸ ਵੱਲੋਂ ਬੈਰੀਕੇਡ ਲਗਾਏ ਗਏ ਸੀ। ਪੁਲਿਸ ਦਾ ਦਾਅਵਾ ਹੈ ਕਿ ਵਿਦਿਆਰਥੀਆਂ ਨੇ ਜਬਰਨ ਬੈਰੀਕੇਡ ਹਟਾਏ, ਪੁਲਿਸ ਨਾਲ ਧੱਕਾ ਮੁੱਕੀ ਕੀਤੀ ਤੇ ਗੰਦੇ ਸ਼ਬਦ ਵਰਤੇ ਨੇ, ਜਿਸ ਕਰਕੇ ਪੁਲਿਸ ਨੇ ਇਸ ਮਾਮਲੇ ਤੇ ਕਾਰਵਾਈ ਕੀਤੀ ਹੈ ਤੇ ਉਹਨਾਂ ਜਿਹੜੇ ਕਿ ਵਿਅਕਤੀ ਸੀ, ਉਹਨਾਂ ਬੱਚਿਆਂ ਨੂੰ ਜਿਹੜਾ ਕਿ ਕਾਰਵਾਈ ਦੇ ਵਿੱਚ ਲਿਆ ਗਿਆ, ਹਿਰਾਸਤ ਦੇ ਵਿੱਚ ਲਿਆ ਗਿਆ ਤੇ ਦੱਸਿਆ ਜਾ ਰਿਹਾ ਕਿ ਇਹਨਾਂ ਬੱਚਿਆਂ ਤੇ ਜਿਹੜੀ ਕਿ ਮਾਰਪੀਟ ਕੀਤੀ ਗਈ ਹੈ, ਜਿਸ ਕਰਕੇ ਇਹ ਘਟਨਾ ਨਾਲ ਸੰਬੰਧਿਤ ਕਈ ਜਿਹੜੇ ਕਿ ਵੀਡੀਓਜ਼ ਨੇ ਉਹ ਵੀ social media ਤੇ ਵਾਇਰਲ ਹੋ ਰਹੇ ਨੇ। ਇਸ ਦੇ ਵਿੱਚ ਤੁਹਾਡਾ ਕੀ ਕਹਿਣਾ ਹੈ, ਤੁਹਾਨੂੰ ਕੀ ਲੱਗਦਾ ਹੈ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ।